ਹਾਂ।
ਕਿਵੇਂ ਜੇ ਰਿਸਪੌਂਸ ਮਿਲਿਆ, ਕੀ ਕੀ ਨੈਗੇਟਿਵਿਟੀ ਸੀ ਤੇ ਕੀ ਕੀ ਵਧੀਆ ਸੀਗਾ?
ਪੂਰਾ ਸੀਰੀਜ਼ ਸੀ।
ਸਿਰਾ ਸੀਗਾ।
ਹੂੰ।
ਆਪਣੇ ਏਰੀਆ ਨੂੰ ਕਿਵੇਂ ਜੇ ਦਿਖਾਇਆ ਹੋਇਆਗਾ, ਪੁਰਾਣਾ ਕਲਚਰ ਸੀਗਾ ਜਿਵੇਂ ਜੇ, ਤੇ ਹੁਣ ਦੇ ਹਿਸਾਬ ਨਾਲ ਕਿਵੇਂ ਦਿਖਾਇਆ ਗਿਆ?
ਟੋਟਲੀ ਸਾਰਾ ਪੁਰਾਣੀ ਸੀਗਾ, 1915 ਵੇਲੇ ਦੀ ਦੱਸਦੇ ਸੀ।
ਠੀਕ ਹੈ।
ਹੂੰ।
ਤੇ ਜਿਹੜੀ ਕਹਾਣੀ ਹੈ ਅੱਜ ਦੇ ਕੀ ਸੇਧ ਦਿੰਦੀ ਹੈ ਹੁਣ ਦੇ ਸਮੇਂ ਨੂੰ?
ਜਾਰੀ ਚ ਗਦਾਰੀ ਦੀ।
ਠੀਕ ਹੈ।
ਇਸ ਕਰਕੇ।
ਫਿਲਮ ਨੂੰ ਕਿੰਨੇ ਸਟਾਰ ਦਿੰਦੇ ਹੋ ਆਪਣੇ ਕੋਲੋਂ?
5 ਚੋਂ 5।
ਤੁਸੀਂ ਬਾਈ?
5 ਚੋਂ ਪੂਰੀ ਸਿਰਾ ਬਈ।
ਵਧੀਆ ਲੱਗੀ ਫਿਲਮ?
ਉਹ ਜਿਹੜਾ ਨਵਾਂ ਮੁੰਡਾ ਸੀਗਾ, ਕੁੱਕਰ ਦਾ ਰੋਲ ਕੀਤਾ ਸੀਗਾ ਜਗਜੀਤ, ਉਹਦਾ ਵੀ ਸਿਰਾ ਜਮਾ ਕੰਮ।
ਵਧੀਆ ਰੋਲ ਲੱਗਿਆ ਤੁਹਾਨੂੰ ਉਹ? ਮਾਨਸਾ ਡਿਸਟ੍ਰਿਕਟ ਨੂੰ
ਐਡੀ ਉਮੀਦ ਹੈ ਹੀ ਨਹੀਂ ਸੀਗੀ ਜਿੱਡੀ ਇਹਨਾਂ ਨੇ ਲਾਤੀ, ਪੂਰਾ ਸਿਰਾ ਕੰਮ ਕਰਤਾ।
ਠੀਕ ਹੈ। ਮਾਨਸਾ ਜ਼ਿਲ੍ਹੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲਿਆ ਹੈਗਾ ਨਾ ਵੀ?
ਫੁੱਲ।
ਵਧੀਆ ਲੱਗਿਆ ਤੁਹਾਨੂੰ ਵੀ?
ਜਮਾ ਉਸ ਫੁੱਲ ਨੇ ਸਾਰੇ।
ਓਵਰਆਲ ਸਿਰਾ। ਓਵਰਆਲ ਹੀ ਸਿਰਾ।
ਬੱਬੂ ਮਾਨ ਦਾ ਰੋਲ ਤੁਹਾਨੂੰ ਕਿਸ ਤਰ੍ਹਾਂ ਲੱਗਿਆਗਾ?
ਪੂਰੀ ਵਧੀਆ ਐਕਟਿੰਗ ਕੀਤੀ ਆ, ਪੂਰਾ ਸਿਰਾ। 100 ਚੋਂ 100 ਨੰਬਰ ਹੈ।
ਅਦਰ ਜਿਹੜੇ ਹੋਰ ਐਕਟਰ ਜਾਂ ਮੰਨ ਲਓ ਆਪਾਂ ਡਾਇਰੈਕਟਰ ਦੀ ਗੱਲ ਕਰੀਏ?
ਅਮਿਤੋਜ ਮਾਨ।
ਹਾਂ।
ਉਸੇ ਕਰਕੇ ਹੀ ਬਣੀ ਆ, ਜੇ ਕੋਈ ਹੋਰ ਹੁੰਦਾ ਡਾਇਰੈਕਟਰ ਮੈਨੂੰ ਨਹੀਂ ਲੱਗਦਾ ਸੀ ਇਹ ਬਣਾ ਦਿੰਦੇ।
ਤੇ ਐਕਟਰ 'ਚ ਹੋਰ ਹੁੰਦਾ ਕੋਈ?
ਇਹਨਾਂ ਦੀ ਜੋੜੀ ਆ ਫਿਰ ਪੁਰਾਣੀ।